ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਵੈਸੇ ਤਾਂ ਬਹੁਤ ਸਾਰੇ ਸੱਜਣਾ ਨੇ ਇਹ ਗਾਂ ਵੀ ਪਛਾਣ ਲਈ ਹੋਊਗੀ, ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਇੱਕ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਬੜੀ ਵੱਡੀ ਵਹਿੜ ਵਿਖਾਈ ਸੀ ਤੇ ਬੜੇ ਚੰਗੇ ਦੁੱਧ ਦਾ ਰਿਕਾਰਡ ਸੀਗਾ ਇਹਦਾ, ਤੇ ਉਹ ਕਰਮਾਂ ਵਾਲੀ ਸੂਪ ਹੀ ਆ, ਰਾਤ ਸੂਈ ਆ ਤੜਕੇ। ਉਹ ਭਾਊ ਤੋਂ ਗੱਲਬਾਤ ਜਾਣਕਾਰੀ ਲੈ ਕੇ ਦੱਸਾਂਗੇ। ਇੱਥੋਂ ਕਈ ਬੰਦੇ ਇੱਟਾਂ ਗਿਣ ਲੈਂਦੇ, ਤੇ ਆ ਬੁਰਜੀ ਦਾ ਹਿਸਾਬ ਕਿਤਾਬ ਜਿਹਾ ਲਾ ਕੇ ਨਾ ਗਾਂ ਦਾ ਕੱਦ ਕਾਠ ਮਿਣ ਲਿਓ ਵੀ ਕਿੱਡੀ ਵੱਡੀ ਆ ਤੇ ਕਿੰਨਾ ਬੌਲਾ ਚੋਇਆ। ਇੱਕ ਅੱਜ ਤੁਹਾਨੂੰ ਗੱਭਣ ਮੈਂ ਦੋ ਜਾਨਵਰ ਹੀ ਵਿਖਾਵਾਂਗੇ, ਸਬੱਬ ਬਣਿਆ ਤੇ ਸੂਈ ਕਰਕੇ ਮੈਂ ਕਿਹਾ ਵੀ ਕਿਸੇ ਲੈਣ ਵਾਲੇ ਭੈਣ ਭਰਾ ਨੂੰ ਸੌਖਾ ਹੋ ਜਾਂਦਾ, ਗੱਭਣ ਪਸ਼ੂ ਦਾ ਥੋੜਾ ਜਿਹਾ ਡਰ ਹੁੰਦਾ ਤੇ ਬਾਕੀ ਸੂਈ ਦਾ ਧੜਕੂ ਜਿਹੜਾ ਨਿਕਲ ਜਾਂਦਾ। ਆਜੋ ਜਾਣਕਾਰੀ ਲੈਨੇ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਇੰਨਾ ਪਿਆਰ ਸਤਿਕਾਰ ਦੇਣ ਲਈ। ਬਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਬੜੀ ਮਿਹਰ ਉਹਦੀ।
ਚੜ੍ਹਦੀਆਂ ਕਲਾ ਨਾ? ਤੇ ਸਬੱਬ ਬਣ ਗਿਆ ਅੱਜ ਹਨਾ ਅਚਾਨਕ ਹੀ।
ਆਹੋ, ਅੱਜ ਮੈਂ ਤੈਨੂੰ ਫੋਨ ਕੀਤਾ, ਤੂੰ ਇੱਥੇ ਮਹਾ ਜਾ ਫਿਰ ਆਪਾਂ ਗਾਂ ਸੂਪੀ ਦੇ ਟੁੱਕੇ ਵੱਡੇ ਡੰਗਰ ਦਾ ਟੁੱਕੇ ਦਾ ਡਰ ਹੁੰਦਾ ਤੇ ਸੋਇਆ ਚੋਣ ਬੜੀ ਨਿਕਲੀ ਗਾਂ।
ਹਾਂ, ਤੇ ਗਾਂ ਵੀ ਸੂਪੀ ਆਪਣੀ ਤੂੰ ਗਿਆ ਹਨਾ, ਹਨਾ? ਠੀਕ ਆ।
ਹਾਂ,
ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਓਕੇ ਰਿਪੋਰਟ ਹਨਾ। ਤੇ ਭਾਊ ਜੀ ਇਹ ਦੂਜਾ ਡਿਟੇਲ ਤੇ ਇਹਦੀ ਆਪਾਂ ਦਿੱਤੀ ਸੀ ਸਾਰੀ।
ਆਹਾ, ਸੂਆ ਦੂਜਾ, ਛਿੱਗੀ ਦੰਦਾਂ ਤੋਂ।
ਤੇ ਸੂਆ ਦੂਜਾ, ਦੰਦਾਂ ਤੋਂ ਛਿੱਗੀ ਤੇ ਕੋਠੇ ਜਿੱਡੀ ਹਨਾ,
ਹਾਂ ਹਾਂ ਹਾਂ, ਦਿਨੇ ਦਾ ਸਾਢੇ ਸੋਲਾਂ ਕਿਲੋ ਤੋਂ ਚੋਇਆ ਕੁਲਦੀਪ ਸਿੰਘ ਬੌਲਾ ਇੱਕ ਟਾਈਮ ਵੱਛਾ ਦੇ ਗਈ।
ਬੌਲਾ। ਠੀਕ ਆ। ਤੇ ਵੱਛਾ ਦੇ ਗਈ ਹਨਾ। ਓਕੇ।
ਹਾਂ,
ਤੇ ਬਾਕੀ ਹੱਥੀਂ ਵੀ ਚਵਾਈ ਕੀਤੀ ਤੇ ਮਸ਼ੀਨ ਨਾਲ ਸੌ ਦੀ ਸੌ ਨਿਕਲੀ।
ਮੈਂ ਇਹਨਾਂ ਕਿਤੇ ਗੱਲਾਂ ਹੀ ਪਰੇ ਨਿਕਲ ਗਈਆਂ ਤੇ ਆਵੇ ਆਪਣੇ ਕੋਲ ਨਾ ਮਸ਼ੀਨ ਨਾਲ ਚਵਾਈ ਵੀ ਦੀ ਹੈਗੀ ਆ।
ਅੱਛਾ, ਹਾਂ ਕਰੀਏ ਇਹਨੂੰ।
ਆਵੇ
ਓਕੇ, ਮਸ਼ੀਨ ਲੱਗੀ ਹੋਈ ਆ।
ਮਸ਼ੀਨ ਨਾਲ। ਹਾਂ, ਪਹਿਲਾਂ ਦਸ ਕੁ ਕਿਲੋ ਚੋਇਆ ਸੀ ਮੈਂ ਹੱਥ ਨਾਲ, ਫੇਰ ਮੈਂ ਕਿਹਾ ਚੱਲ ਮਸ਼ੀਨ ਲਾ ਕੇ ਵੇਖੀ, ਜੇ ਮਸ਼ੀਨ ਨਾਲ ਵੀ ਵਧੀਆ ਚੋਈ ਗਈ।
ਹਾਂ, ਵੀ ਜਮਾਂ ਨਹੀਂ ਹਿੱਲੀ।
ਨਾ ਨਾ, ਹਿਲਦੀ ਨਹੀਂ, ਗਾਂ ਵੱਡੀ ਹੈ ਨਾ ਗਾਂ।
ਹਾਂ, ਤੇ
ਕੁਲਦੀਪ ਸਿੰਘ ਦੇ ਜੂ ਪੰਤਾਲੀ ਕਿਲੋ ਦੁੱਧ।
ਪੱਕੀ ਗੱਲ ਆ ਹਨਾ।
ਹਾਂ, ਤੀਹ ਕਿਲੋ ਬੌਲੇ ਤੋਂ ਸਟਾਰਟ ਹੋਈ ਆ।
ਆ ਵੇਖੋ ਸੱਜਣੋ, ਤੀਹ ਕਿਲੋ ਬੋਲੇ ਤੋਂ ਸਟਾਰਟ ਹੋਈ ਹੈ, ਤੜਕੇ ਆਪਾਂ ਪੰਦਰਾਂ ਸੋਲਾਂ ਕਿਲੋ ਚੋਲਿਆ, ਖਾਲੀ ਵੀ ਨਹੀਂ ਕੀਤੀ।
ਚੋਲਿਆ ਨਾ ਨਾ, ਖਾਲੀ ਨਹੀਂ ਕੀਤੀ ਅਜੇ ਦਾ ਵੇਲਾ ਵਰਨ ਲਈ ਆਪ ਕੈਨ ਜਿਹਨਾਂ ਨੇ ਪਾਉਣਾ ਕਰਤਾ।
ਓਕੇ, ਕਿਆ ਬਾਤ ਆ ਹਨਾ।
ਹਾਂ,
ਤੇ ਜੇਰ ਜੂਰ ਪੈ ਗਈ, ਉਹਦੀ ਵੀ ਓਕੇ ਰਿਪੋਰਟ ਵੀਡੀਓ।
ਜੇਰ ਜਾਰ ਪੈ ਗਈ ਆ, ਸਭ ਓਕੇ, ਉਸ ਗੱਲ ਦੀ ਆਪਣੀ ਗਰੰਟੀ।
ਠੀਕ ਆ।
ਹਾਂ, ਥਾਂ ਨਾਲ ਕਦੋਂ ਓਕੇ ਹੁਣ ਜਦੋਂ ਸੂਪ
ਤੇ ਥਣਾਂ ਲਈ ਓਕੇ ਹੋ ਗਈ। ਤੇ ਤੂਰਾ ਇਹਦਾ ਕਰਾਈਏ ਚੈੱਕ ਆਪਾਂ ਮਾੜਾ ਜਿਹਾ ਕਿਰਾਂ ਜੇ ਜਾਵੜੇ ਬੱਚੇ ਦਾ ਬਾਹਲਾ ਕਰਦੀ ਹੈ ਨਾ।
ਤਾਜੀ ਗਾਂ ਕਰਦੀ ਹੁੰਦੀ, ਗਾਂ ਬੱਚੇ ਦਾ ਹੀ ਕਰਦੀ।
ਹਾਂ, ਵਾਕਿਆ ਹੀ।
ਵੇਖੋ ਸੱਜਣੋ, ਤੁਰਦੀ ਗਾਂ ਲੇਵਾ ਭਾਂਡਾ ਐ ਲਈ ਫਿਰਦੀ, ਨਾਲੇ ਹਜੇ ਭਾਊ ਕਹਿੰਦਾ ਵੀ ਬੈਠਾ ਨਹੀਂ ਜਾਂਦਾ ਸੀ, ਤੇ ਮੰਨ ਲਓ ਵੀ ਉਸ ਹਿਸਾਬ ਨਾਲ ਇਹਦੀ ਚਵਾਈ ਪਹਿਲਾਂ ਵਾਂਗੂ ਹੀ ਕਰਨੀ ਪਏਗੀ ਆ। ਤੇ ਪੰਦਰਾਂ ਕਿਲੋ ਬੋਲਾ ਇਹਦਾ ਚੋਇਆ ਵਿਆ ਇੱਕ ਟਾਈਮ ਦਾ ਸੁਬਾਈ ਜਿਹੜੀ ਚਵਾਈ ਕੀਤੀ ਆ।
ਇੱਕ ਟਾਈਮ ਦਾ। ਹਾਂ, ਤੀਹ ਕਿਲੋ ਬਣ ਪੰਦਰਾਂ ਕਿਲੋ ਤਾਂ
ਵੇਖੀ ਬੱਚੇ ਤੇ ਜਾਊਗੀ, ਪੈਰ ਨਾ ਮੈਦੇ। ਵੇਖੋ,
ਪੰਦਰਾਂ ਕਿਲੋ ਤਾਂ ਗਾਂ ਨੂੰ ਵਾਧੇ।
ਠੀਕ ਆ ਭਾਊ, ਦੋ ਤਿੰਨ ਰੱਖਣ ਨਾਲੋਂ ਤਾਂ ਕੱਲੀ ਬੜੀ ਹਨਾ ਕਿ ਨਹੀਂ?
ਕੱਲੀ ਕੱਲੀ ਬੜੀ। ਹਾਂ, ਆਪਾਂ ਕੁਲਦੀਪ ਸਿੰਘ ਮਾਲ ਰੱਖਣਾ ਨਹੀਂਗਾ ਜ਼ਿਆਦਾ, ਗਾਂ ਤਾਂ ਆਪਾਂ ਵੀ ਵੇਚਣੀ ਨਹੀਂ।
ਅੱਛਾ, ਕਰੀ ਐ ਨੂੰ ਪਿੱਛੋਂ ਬੰਨ ਗਲਤ ਜੇ ਦਿੱਤੀ ਤੂੰ, ਬੱਚੇ ਦਾ ਤਾਂ ਬਾਹਲਾ ਕਰਦੀ ਹੈ ਨਾ।
ਆ ਹਾਂ ਹਾਂ
ਠੀਕ ਆ। ਤੇ ਭਾਊ ਜੀ ਤੋਰ ਤਾਰ ਕੇ ਵਿਖਾਤੀ, ਬੌਲਾ ਦੱਸਤਾ ਆਪਾਂ ਹਨਾ, ਸਾਰਾ ਹਿਸਾਬ ਕਿਤਾਬ ਅਗਲੇ ਨੇ ਲਾ ਲੈਣਾ ਇਹਦਾ, ਕਿੰਨਾ ਅਗਲਾ ਚਵਾਈ ਕਰਦਾ, ਕੀ ਲੇਖਾ ਜੋਖਾ ਹਨਾ।
ਹਾਂਜੀ ਹਾਂਜੀ ਹਾਂ
ਤੇ ਦੇਵਾਂਗੇ ਕਿੰਨੇ ਦੀ?
ਕੁਲਦੀਪ ਸਿੰਘ, ਗਾਂ ਝੁੱਕੀ ਦਾ ਹੀ ਕੀ ਤਾਂ ਕੀ ਨਿਕਲਣਾ, ਗਾਂ ਨਿਕਲੀ ਸੋਨਾ ਤੇ ਸੌ ਦੀ ਸੌ ਆ ਗਾਂ।
ਹਾਂ ਠੀਕ ਆ, ਓਕੇ,
ਚੋਣ ਹੀ ਮੋਟੀ ਪੋਲੀ ਚੋਣ, ਤੇ ਇਹ ਨਹੀਂ ਵੀ ਵਗੀ ਜਾਂਦੀ ਨਾ ਵਗਦੀ ਨਾ ਕੱਖ ਇਸ ਗੱਲੋਂ ਹੀ।
ਠੀਕ ਆ। ਹਾਂ, ਥਾਣੀ ਬੜਾ ਕੰਮ ਦਾ।
ਹਾਂ, ਇਹ ਗਾਂ ਹੁਣ ਇੱਕ ਲੱਖ ਤੇ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਵਹਿੜ ਆਪਾਂ ਦੇ ਦਿਆਂਗੇ, ਉਹਦੇ ਚ ਮਾੜਾ ਮੋਟ ਪਿਆਰ ਮੁਹੱਬਤ ਕਰ ਦਿਆਂਗੇ ਹਨਾ।
ਹਾਂ, ਉਹ ਆਏ ਦਾ ਮਾਨਤਾਨ ਫੇਰ।
ਠੀਕ ਆ।
ਹਾਂ,
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਤੀਜਾ ਸੂਆ ਗੱਭਣ ਆ ਕੁਲਦੀਪ ਸਿੰਘ।
ਤੀਜਾ ਸੂਗੀ ਤੇ ਗੱਭਣ ਆ, ਦਿਨ
ਹਾਂ, ਦੇ ਨਾ ਜੀ ਹਫਤਾ ਲੈ ਜੀ
ਇੱਕ ਹਫਤਾ ਲੈ ਜੂਗੀ ਹਨਾ। ਵੇਖੋ ਸੱਜਣੋ ਵਹਿੜ, ਤੇ ਤੀਜਾ ਸੂਆ ਇੱਕ ਹਫਤਾ ਲੈ ਜੂਗੀ।
ਸੂਗੀ। ਹਾਂ ਹਾਂ
ਤੇ ਮੰਨ ਲਓ ਵੀ ਪਿਛਲੇ ਸੂਏ ਦੁੱਧ ਆ,
ਪਹਿਲੇ ਸੂਏ ਦਾ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਸੀ, ਦੂਜੇ ਸੂਏ ਦਾ ਸਤਾਰਾਂ ਕਿਲੋ ਦਾ।
ਕਿਆ ਬਾਤ, ਬੜੇ ਚੰਗੇ ਦੁੱਧ ਵਾਲੀ ਮੈਂ ਫਿਰ।
ਆ ਚੰਗੀ, ਬਹੁਤ ਚੰਗੀ
ਠੀਕ ਆ,
ਤੇ ਸਾਰੀ ਖਰੀ ਮੈਂ ਪੋਲੀ ਤੇ ਪਰ ਮੈਂ।
ਉਹ ਠੀਕ ਆ।
ਹਾਂ ਹਾਂ
ਥਣ ਬੜਾ ਕੰਮ ਦਾ ਹਨਾ, ਤੇ ਬਾਕੀ ਝੋਟੀ ਚ ਕੁਆਲਿਟੀ ਚੰਗੀ ਆ।
ਆ ਕੁਆਲਿਟੀ
ਨਹੀਂ ਠੀਕ ਆ ਭਾਊ ਜੀ, ਓਕੇ ਆ, ਮੈਂ ਬਣੂਗੀ ਚੰਗੀ, ਥਣ ਬਹੁਤ ਕੰਮ ਦਾ ਹਨਾ।
ਬਣੀ
ਕਿਆ ਬਾਤ ਆ ਸੱਜਣੋ, ਵੇਖੋ ਤੁਰਦੀ ਮੈਂ ਦਾ ਲੇਵਾ ਭਾਂਡਾ ਚੈੱਕ ਕਰੋ। ਤੀਜਾ ਸੂਆ ਇੱਕ ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਸੂਪੂਗੀ, ਤੇ ਦੂਜੇ ਸੂਏ ਬੜਾ ਚੰਗਾ ਦੁੱਧ ਜਿਹੜਾ ਭਾਂਡੇ 'ਚ ਪਾਉਂਦੀ ਰਹੀ ਆ। ਥਣ ਚਵਾਈ ਵਾਲਾ, ਮੁੱਠੀ ਭਰ ਵਾਲਾ ਤੁਹਾਡੇ ਕੰਮ ਦਾ। ਤੇ ਆਹ ਵੇਖੋ
ਇੱਧਰ ਕੁਲਦੀਪ ਸਿੰਘ ਮੋਗਾ ਚੋਂ ਇਹ ਕੀ ਕਮਰੀ ਵੇਖੀ ਚੌਂ ਥਣਾ ਟਿੱਪ ਦਿੰਦੀ ਆ।
ਮੋਗਾ ਹੀ ਆ ਹਨਾ। ਅੱਛਾ, ਤੇ ਕਾਹਦੋਂ ਟਿੱਪਣੀ ਵਿਚਾਰੀ,
ਉਸ ਟਾਈਮ ਆ ਟਿੱਪਣ ਵੇਖ ਤੂੰ ਪੋਲੀ।
ਆ ਹੀ ਜਾਣਾ ਕਿਸੇ ਨਾ ਕਿਸੇ ਨੇ।
ਇੱਧਰ।
ਹਾਂ, ਨਹੀਂ ਠੀਕ ਆ ਯਾਰ, ਉਹ ਬਣਾ ਗਈ ਆ ਹਨਾ।
ਆ ਨਹੀਂ, ਅਜੇ ਮੈਂ ਸੁਣਦੀ ਜੀ।
ਆ ਗੱਬਣ ਮੈਂ ਆ ਸੱਜਣੋ।
ਇੱਧਰ
ਕਿਆ ਬਾਤ ਆ ਯਾਰ,
ਹੈ ਥਣਾ ਦੀ ਤਾਂ ਭਾਵੇਂ ਕੋਈ ਗਾਰੰਟੀ ਵੀ ਲੈ।
ਵਾਕਈ ਕੋਈ ਸ਼ੱਕ ਨਹੀਂ ਹਨਾ, ਤੇ ਖਰੀ ਬਣੂਗੀ।
ਹਾਂ, ਖਰੀ ਬਹੁਤ ਜ਼ਿਆਦਾ।
ਇਹਦਾ ਰੇਟ
ਇਹਦਾ ਕੁਲਦੀਪ ਸਿੰਘ ਇੱਕ ਲੱਖ ਦੇ ਅਠਾਰਾਂ ਹਜ਼ਾਰ ਦੀ ਮੈਂ ਦੇਣੀ।
ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ ਦੇਣੀ ਆ।
ਹਾਂ, ਤੇ ਮੈਂ ਦੇ ਦੂੰ ਦੁੱਧ ਸਤਾਰਾਂ ਅਠਾਰਾਂ ਕਿਲੋ।
ਓਕੇ, ਸਤਾਰਾਂ ਤੋਂ ਅਠਾਰਾਂ ਕਿਲੋ ਕਰਮਾ,
ਹਾਂ, ਥਣਾ ਦੀ ਆਪਣੀ ਗਰੰਟੀ ਹੋਊ, ਭਾਰ ਦੀ ਆਪਣੀ ਗਰੰਟੀ ਹੋਊ।
ਇੱਕ ਲੱਖ ਉਹ ਚ ਮਾੜਾ ਮੋਟ ਪਿਆਰ ਮੁਹੱਬਤ ਪਿੱਛੋਂ ਆਉਣ ਨੂੰ ਕਰਦੇ ਆ।
ਅਠਾਰਾਂ ਹਜ਼ਾਰ ਦੀ। ਆਏ ਦਾ ਫੇਰ ਹੋਊਗਾ। ਹਾਂ, ਇਹ ਜਿਹੜਾ ਆਊਗਾ ਨਾ ਘਰ, ਉਹਨੂੰ ਦੋ ਹਜ਼ਾਰ ਰੁਪਇਆ ਲੈਸ ਕਰਾਂਗੇ।
ਲਓ ਵੀ ਸੱਜਣੋ, ਹਾਂ ਠੀਕ ਆ, ਧੰਨਵਾਦ ਹਨਾ, ਓਕੇ ਰਿਪੋਰਟ ਆ।
ਹਾਂ,
ਤੇ ਲਓ ਸੱਜਣੋ, ਅੱਜ ਤੁਹਾਨੂੰ ਭਾਊ ਸੁਖਦੇਵ ਕੋਲੇ ਇਹੀ ਦੋ ਜਾਨਵਰ ਜਿਹੜੇ ਵਿਕਰੀ ਵਾਲੇ ਸੀ ਵਿਖਾਤੇ ਆ। ਠੀਕ ਆ ਨਾ ਭਾਊ ਜੀ?
ਦੋਵੇਂ ਸਿਰਾ।
ਸਿਰਾ ਕਰ ਦਈਏ ਫਤਿਹ।
ਆ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।